ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਬਾਈ ਸੰਦੀਪ ਦੇ ਘਰੋਂ ਬਣਾਉਣੇ ਆ ਦੋਸਤੋ। 6-7 ਨਗ ਵਿਕਾਊ ਆ ਬਾਈ ਜੀ, ਪੂਰੇ ਫੁੱਲ ਰਿਕਾਰਡ ਵਾਲੇ। 7577 ਦੀ ਕੱਟੀ ਆ ਗਈ। ਨੰਬਰ 2 ਤੇ ਆ ਗਈ, ਕਿਹੜੀ ਸੀ ਇਹ?
102699।
ਇਹ ਆ ਗਈ HLDB 102699 ਦੀ, ਉਹ ਆ ਗਈ M8864 ਦੀ।
ਹਾਂਜੀ ਬਾਈ।
ਬਾਈ ਤੇ ਆਪਾਂ ਨੂੰ ਫੁੱਲ ਤਸੱਲੀ ਆ ਬਾਈ, ਜਮਾ ਰਿਕਾਰਡ ਵਾਲੇ ਪਸ਼ੂ ਆ। ਘਰ ਦੀ ਮਜਬੂਰੀ ਕਰਕੇ, ਕੋਈ ਨਿੱਜੀ ਕੰਮ ਕਰਕੇ ਬਾਈ ਸੇਲ ਕਰ ਰਿਹਾ। ਕੱਲੇ ਕੱਲੇ ਨਗ ਦੀ ਡਿਟੇਲ ਲੈਣੇ ਆ ਬਾਈ, ਤੁਹਾਨੂੰ ਆਪਾਂ ਬਾਈ ਨਾਲ ਗੱਲਬਾਤ ਕਰਾ ਦਿੰਨੇ ਆ ਤੇ ਕੱਲਾ ਕੱਲਾ ਨਗ ਤੁਹਾਨੂੰ ਵੀਡੀਓ ਦੇ ਵਿੱਚ ਹੀ ਰੇਟ ਕਰਾਉਂਗਾ। ਹੋਰ ਕੀ ਹਾਲ ਆ ਬਾਈ ਸੰਦੀਪ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ। ਅੱਜ ਫਿਰ ਆਪਾਂ ਕਿਸੇ ਕਾਰਨ ਕਰਕੇ ਸਾਰੇ ਨਗ ਹੀ ਵੇਚਣੇ ਨੇ ਰਿਕਾਰਡ ਵਾਲੇ ਯਾਰ?
ਹਾਂ ਬਾਈ, ਸਾਰੇ ਸ਼ੌਂਕ ਨੇ ਲੈਤੀਆਂ ਹੋਈਆਂ ਝੋਟੀਆਂ ਸਾਰੀਆਂ ਹਨਾ।
ਹਾਂ,
ਦੋ ਸਾਹੀਵਾਲ ਗਾਵਾਂ, ਇੱਕ ਐਚ ਵੱਛੀ ਆ। ਹਾਂ
ਵੀ ਲੈਤੀਆਂ ਮਤਲਬ ਮੱਝਾਂ ਤੋਂ ਬਾਈ, ਉਵੇਂ ਨਹੀਂ ਵੀ ਮੁੱਲ ਲਿਆ ਕੋਈ ਬਾਈ ਦੇ।
ਹਾਂ, ਨਹੀਂ ਨਹੀਂ, ਮੁੱਲ ਲਿਆ ਕੇ ਨਹੀਂ।
ਹਾਂ, ਬਾਈ ਨੇ ਚੰਗੇ ਸੀਮਨ ਭਰਾ ਕੇ ਘਰੇ ਫੇਰ ਲੈਤੀਆਂ ਹੋਊਗਾਂ ਦੋਸਤੋ, ਕਿਤੇ ਤੁਸੀਂ ਸਮਝਣਾ ਵੀ ਊਂ ਲੈ ਕੇ ਆਇਆ।
ਹਾਂ ਹਾਂ, ਨਹੀਂ ਨਹੀਂ ਨਹੀਂ।
ਹੁਣ ਇੱਕ ਨੰਬਰ ਆਹ ਬਈ ਤੇਰੀ ਖੀਰੀ ਵੱਛੀ ਤੋਂ ਸ਼ੁਰੂ ਕਰ ਲਈਏ ਹਨਾ।
ਹਾਂਜੀ ਬਾਈ।
ਕਿੰਨੀ ਉਮਰ ਹੈ ਇਹਦੀ ਦੋਸਤਾ?
ਇਹ ਬਾਈ 15-16 ਮਹੀਨਿਆਂ ਦੀ ਹੋਊਗੀ ਤੇ ਸੈਗ ਦੇ ਸੀਮਨ ਦੀ ਆ।
ਠੀਕ ਹੈ,
ਸੀਮਨ ਮੇਰੇ ਧਿਆਨ ਚ ਨਹੀਂਗਾ, ਕੋਈ ਬੰਦਾ ਕਹੂਗਾ ਆਪਾਂ ਡਾਕਟਰ ਨੂੰ ਪੁੱਛ ਕੇ ਦੱਸ ਦਾਂਗੇ।
ਠੀਕ ਆ, ਠੀਕ ਆ।
ਤੇ ਇਹ 2.75 3 ਮਹੀਨਿਆਂ ਦੇ ਵਿੱਚ ਗੱਭਣ ਹੈ।
ਅੱਛਾ, ਠੀਕ ਆ ਬਈ, ਠੀਕ ਆ।
ਹਾਂ, ਤੇ ਇਹ ਕੱਲ ਸ਼ਾਮ ਨੂੰ ਚੈੱਕ ਕਰਵਾਈ।
ਸ਼ਾਮ ਨੂੰ ਚੈੱਕ ਕਰਾਈ ਆ, 2.75 ਮਹੀਨਿਆਂ ਦੀ ਗੱਭਣ ਆ ਦੋਸਤੋ, ਸੈਗ ਦੇ ਸੀਮਨ ਦੀ ਆ।
ਹਾਂਜੀ ਹਾਂਜੀ ਬਾਈ।
ਤੇ ਗੱਭਣ ਕਿਹੜੇ ਤੋਂ ਆ ਬਾਈ ਇਹ?
ਇਹ ਬਾਈ ਗੱਭਣ ਦਾ ਵੀ ਨਹੀਂ ਆਪਾਂ ਪੁੱਛ ਲਾਂਗੇ, ਆਪਾਂ ਪੁੱਛਿਆ ਨਹੀਂ ਕਿਹੜੇ ਤੋਂ।
ਠੀਕ ਆ, ਠੀਕ ਆ, ਚੱਲ ਕੋਈ ਗੱਲ ਨਹੀਂ।
ਹਾਂ ਹਾਂਜੀ ਹਾਂ, ਸੀਲ ਆ ਬੱਚੀ ਪੂਰੀ।
ਬਾਕੀ ਕੱਟੀਆਂ ਦਾ ਤਾਂ ਆਪਾਂ ਨੂੰ ਫੁੱਲ ਰਿਕਾਰਡ ਪਤਾ।
ਹਾਂਜੀ,
ਇਹਦਾ ਕੀ ਮੁੱਲ ਕਰਦਾ ਜਾਇਜ਼?
ਇਹਦਾ ਜਾਇਜ਼ ਬਾਈ 40,000 ਰੁਪਇਆ ਕਰਦੇ।
40,000 ਮੁੱਲ ਆ ਵੀਰੇ, ਸੈਗ ਦੇ ਚੰਗੇ ਸੀਮਨ ਦੀ ਆ।
ਹਾਂਜੀ ਹਾਂ ਹਾਂ, ਕਰ ਚਾਰ ਥਾਣਾ ਬਾਈ।
ਇਹ ਚੋਂ ਛੋਟ ਛੱਪਾ ਹੋ ਜੂ ਮੌਕੇ ਤੇ ਹਨਾ ਬਾਈ? ਚਾਰ ਥਾਣੀ ਆ। ਠੀਕ ਆ ਬਾਈ, ਠੀਕ ਆ। ਤੇ ਮੋਬਾਈਲ ਨੰਬਰ ਬੋਲ ਬਾਈ ਸੰਦੀਪ ਇੱਕ ਵਾਰੀ।
82642 38019।
8264238019।
ਹਾਂਜੀ,
ਅੱਗੇ ਵੀ ਤੁਹਾਨੂੰ ਦੋਸਤੋ ਚੰਗੇ ਸਾਰੇ ਨਗ ਦਿਖਾ ਦਿੰਦਾ ਮੈਂ। ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਇਹ ਬਾਈ HLDB ਦੇ 7577 ਦੀ ਹੈ।
7577 ਦੀ।
ਹਾਂਜੀ
ਠੀਕ ਆ, ਠੀਕ ਆ। ਆਹ ਦੇਖੋ ਬਾਈ, ਪਹਿਲਾਂ ਤਾਂ ਤੁਸੀਂ ਇਹਦਾ ਮੂੰਹ ਦੇਖੋ ਤੇ ਸਿੰਗੀ ਸੁੰਗੀ ਦੇਖੋ। ਉਹ ਨਹੀਂ ਬਾਈ ਨੇ ਕਈ ਕਿਸੇ ਨੂੰ ਮਕੈਨਿਕ ਨੂੰ ਸੱਦ ਕੇ ਕੋਈ ਸਿੰਗ ਬਣਵਾ ਦੇ, ਫਿਰ ਤੇਲ ਨਾਲ ਚੋਪੜ ਕੇ।
ਬਾਈ, ਤੇਲ ਵੀ ਨਹੀਂ ਲੱਗਿਆ।
ਵਪਾਰੀ ਬਾਹਲਾ ਕੁਛ ਕਰਦੇ ਆ ਬਾਈ।
ਹਾਂਜੀ
ਆਮ ਜਿਵੇਂ ਉਹ ਆਹ ਬੰਦਿਆਂ ਤੋਂ ਤੁਸੀਂ ਲਓਗੇ ਨਾ, ਕੱਲ ਨੂੰ ਜਾ ਕੇ ਇਹ ਚੀਜ਼ਾਂ ਦੁੱਧ ਦੇਣਗੀਆਂ।
ਹਾਂਜੀ ਹਾਂਜੀ।
ਬਾਈ ਤੇ ਆਪਾਂ ਪੂਰਾ ਫੁੱਲ ਯਕੀਨ ਕਰਕੇ ਫੇਰ ਵੀਡੀਓ ਬਣਾ ਰਹੇ ਆ। ਇਹਦੀ ਮਾਂ ਕਿੰਨੇ ਕੁ ਦੁੱਧ ਵਾਲੀ ਸੀ ਬਾਈ?
ਇਹਦੀ ਮਾਂ ਵੀ ਫੁੱਲ ਦੁੱਧ ਵਾਲੀ ਸੀ ਬਾਈ, 18-19 ਕਿੱਲੋ ਦੁੱਧ ਵਾਲੀ ਮਾਂ ਸੀਗੀ ਤੇ ਖੀਰੀ ਝੋਟੀ ਆ ਜਮਾ।
ਠੀਕ ਆ, ਜਮਾ
ਹਾਂ, ਤੇ ਹੀਟ ਚ ਪਹਿਲਾਂ ਆਈ ਸੀ ਬਾਈ, ਹੁਣ ਆਜੂ ਮੈਨੂੰ ਲੱਗਦਾ ਇੱਕ ਦੋ ਦਿਨਾਂ ਚ ਹੀਟ ਚ ਆਉਣ ਦੇ ਚਾਂਸ ਪੂਰੇ।
ਆਉਣ ਵਾਲੀ ਆ ਹੀਟ ਚ ਤਾਂ, ਸਰੀਰ ਹੀ ਦੱਸੀ ਜਾਂਦਾ ਝੋਟੀ ਦਾ।
ਹਾਂ ਹਾਂ, ਤੇ ਸੀਲ ਝੋਟੀ ਆ ਜਮਾ ਫੁੱਲ ਸੀਲ ਬਾਈ, ਕਿਸੇ ਤਰ੍ਹਾਂ ਦਾ ਐ ਨਹੀਂ, ਜਮਾ ਹੀ ਮੰਨ ਲਾ ਵੀ ਵਿਚਾਰੀ ਜਮਾ ਨਰਮ ਝੋਟੀ
ਹਾਂ ਠੀਕ ਆ, ਜਮਾ ਜੈਡ ਬਲੈਕ ਪੂਛ ਵੀਰੇ। ਆਹ ਦੇਖੋ ਨਾਗ ਵਰਗੀ ਆ ਗਈ।
ਜੈਡ ਬਲੈਕ।
ਤੇ ਉਮਰ ਬਾਈ ਕਿੰਨੀ ਹੈ ਇਹਦੀ?
ਉਮਰ ਬਾਈ ਹੋਊ 17-18 ਮਹੀਨੇ ਦੀ।
17-18 ਮਹੀਨੇ।
ਹਾਂਜੀ ਬਾਈ।
ਇਹ ਦੇਖੋ ਬਾਈ ਕਿੰਨੀ ਪਾਲੀ ਆ, ਪੂਰੀ ਘੈਂਟ ਆ। ਤੇ ਇਹਦਾ ਕੀ ਮੁੱਲ ਕਰਦਾ?
ਇਹਦਾ ਬਾਈ 60,000 ਰੁਪਏ ਮੁੱਲ ਕਰਦੇ।
60 ਚੋਂ ਜਮਾ ਛੋਟ ਛੱਪਾ ਹੀ ਕਰੇਗਾ ਬਸ।
ਹਾਂ, ਛੋਟ ਛੱਪਾ ਕਰਾਂਗੇ।
ਠੀਕ ਆ ਬਾਈ, ਠੀਕ ਆ ਬਾਈ। ਉਹੀ ਭਰਾ ਫੋਨ ਲਾਇਓ, ਐਵੇਂ ਨਾ ਤਾਂ ਆਪਦਾ ਤੁਸੀਂ ਟਾਈਮ ਖਰਾਬ ਕਰਿਓ, ਚੀਜ਼ਾਂ ਦੇਖ ਕੇ ਚੰਗੇ ਰਿਕਾਰਡ ਵਾਲੀਆਂ। ਨਹੀਂ ਅੱਜ ਕੱਲ੍ਹ ਹਰੇਕ ਕੋਈ ਮੰਡੀਆਂ ਚੋਂ ਲੈ ਲੈ ਕੇ ਉਹਨਾਂ ਦੀਆਂ ਮਾਵਾਂ 20-20 ਕਿੱਲੋ ਵਾਲੀਆਂ ਬਣਾ ਕੇ ਚੇਪੀ ਜਾਂਦੇ ਆ। ਇਹੋ ਜਿਹੇ ਭਰਾਵਾਂ ਤੋਂ ਖਰੀਦੋ।
ਆਹ ਕਿਹੜੇ ਸੀਮਨ ਦੀ ਆ ਗਈ?
ਇਹ ਬਾਈ 10 26 99 ਦੀ ਹੈ।
ਇਹ HLDB ਦੇ 10 26 99 ਦੀ।
10 26 99 ਦੀ ਹੈ। ਤੇ ਇਹ 'ਚ ਇੱਕ ਵੱਡੀ ਗੱਲ ਇਹ ਵੀ ਹੈ ਬਾਈ, ਇਹ ਝੋਟੀ ਗੱਭਣ ਹੈ।
ਠੀਕ। ਹਾਂ। ਅੱਛਾ,
ਝੋਟੀ ਗੱਭਣ ਇਹ ਬਾਈ 40 ਤੋਂ 45 ਦਿਨਾਂ ਦੀ ਹੈ।
ਵੀ ਚੈੱਕ ਵੀ ਕੱਲ ਕਰਾਈ ਆ ਤੂੰ?
ਕੱਲ ਚੈੱਕ ਕਰਵਾਈ ਹੈ ਡਾਕਟਰ ਤੋਂ, ਡਾਕਟਰ ਨੇ ਕਿਹਾ ਵੀ ਦੁਬਾਰੇ ਚੈੱਕ ਕਰਾਂਗੇ, ਹੈ ਗੱਭਣ।
ਹਾਂ, ਠੀਕ ਆ ਬਈ, ਠੀਕ ਆ।
ਹਾਂ, ਵੀ ਉਹ ਐ ਹਿੱਕ ਥਾਪੜ ਕੇ ਨਹੀਂ ਕਹਿ ਸਕਦੇ ਆਪਾਂ ਵੀ ਜਮਾ।
ਹਾਂ, ਵੀ ਗੱਭਣੀਆਂ ਤਕਰੀਬਨ ਬਾਈ, ਉਦੋਂ ਬਾਅਦ ਤਾਰਾਂ ਦਿੱਤੀਆਂ ਨਹੀਂ।
ਹਾਂ, ਨਹੀਂ ਤਾਰਾਂ ਤੂਰਾਂ ਕੁਛ ਨਹੀਂ ਦਿੱਤਾ, ਹੈ ਤਾਂ ਗੱਭਣੀ, ਪਰ ਡਾਕਟਰ ਬਾਈ ਐ ਹੁਣ ਰਿਸਕ ਨਹੀਂ ਨਾ ਲੈ ਸਕਦੇ।
ਹਾਂ, ਵੀ ਜਦੋਂ ਫਿਰ ਤਾਂ ਹਾਂ ਵੀ 45 ਕੁ ਦਿਨਾਂ ਤੇ ਹੁੰਦਾ ਥੋੜਾ ਡਾਊਟ ਜਿਹਾ ਹੁੰਦਾ, ਕੋਈ ਚੱਕਰ ਨਹੀਂ ਉਹਦਾ ਬਾਈ।
ਹਾਂ ਹਾਂ,
ਤੇ ਇਹਦਾ ਕੀ ਮੁੱਲ ਆ?
ਇਹਦਾ ਮੁੱਲ 65,000 ਰੁਪਈਆ ਬਾਈ।
65,000।
ਹਾਂ,
10 26 99 ਦੀ ਆਪ ਆ, ਮੁੱਲ HLD ਦੇ M51 ਤੋਂ ਗੱਭਣ ਆ।
M51 ਤੋਂ ਗੱਭਣ ਹੈ, M51 ਤੋਂ ਗੱਭਣ ਹੈ।
M51 ਦੇ ਸੀਮਨ ਤੋਂ ਬਾਈ ਇਹ ਝੋਟੀ ਗੱਭਣ ਆ ਗਈ। ਉਮਰ ਇਹਦੀ ਤਕਰੀਬਨ ਬਾਈ?
ਉਮਰ ਇਹ ਉਹਦੇ ਹਾਣ ਦੀ ਹੈ ਬਾਈ ਝੋਟੀ, ਬਸ ਇਹ 20 ਕੁ ਮਹੀਨਿਆਂ ਦੀ ਹੋਊਗੀ।
ਠੀਕ ਆ, ਠੀਕ ਆ, ਮਹੀਨੇ ਦੋ ਮਹੀਨਿਆਂ ਦਾ ਹੀ ਫਰਕ ਆ।
ਹਾਂ ਹਾਂ ਹਾਂ
ਆਹ ਦੇਖ ਲਓ ਬਾਈ, ਆਮ ਬੰਦੇ ਦਾ ਇੱਥੋਂ ਪਤਾ ਲੱਗ ਜਾਂਦਾ, ਨਹੀਂ ਹੁੰਦਾ ਕੋਈ ਵਪਾਰੀ ਚੰਗੇ ਪਾਏ ਹੁੰਦੇ ਫੁੱਲਾਂ ਵਾਲੇ ਧਲਿਆਰੇ ਉਹੀ ਦੇ ਕੇ ਰੰਗ ਮਰੰਗਾਂ ਚੁੰਨੀਆਂ ਤੇ ਫਿਰ ਤੁਹਾਨੂੰ ਉਹ ਪਤਾ ਹੀ ਅੱਜ ਕੱਲ੍ਹ ਲੋਕਾਂ ਦਾ। ਨੰਬਰ 3 ਤੇ ਆ ਜਾ ਬਾਈ।
ਬਾਈ, ਇਹ ਜਮਾ ਟੌਪ ਹੈ, ਸ਼ਿੰਗਾਰ ਹੀ ਇੱਕ ਤਰ੍ਹਾਂ ਦਾ ਹਨਾ।
ਹਾਂ, ਵਾਕਈ ਬਾਈ।
ਤੇ ਮੂੰਹੋਂ ਦੋ ਦੰਦ ਹੋ ਗਈ ਝੋਟੀ ਬਾਈ, 2 ਸਾਲ ਉਮਰ ਹੈ ਝੋਟੀ ਦੀ।
ਠੀਕ ਹੈ ਜੀ। ਅੱਛਾ,
ਆ ਸਿੰਗ ਸੁੰਗ ਦੇਖੋ ਬਾਈ, ਜਮਾ ਉਂਗਲ ਵੀ ਨਹੀਂ ਲੰਘਦੀ ਇੱਥੋਂ ਦੀ।
ਹਾਂ ਯਾਰ, ਵਾਕਈ ਯਾਰ ਬਾਹਲੀ ਸੁਨੱਖੀ ਆ ਉਹ।
ਹਾਂ, ਤੇ ਗੱਭਣ ਇਹ ਵੀ ਹੈ ਝੋਟੀ ਬਾਈ।
ਤੇ ਇਹ ਗੱਭਣ ਆ।
ਹਾਂ, ਇਹ ਬਾਈ ਆਪ ਤਾਂ ਝੋਟੀ ਹੈਗੀ 88 64 ਦੀ HLDB ਦੀ।
ਇਹ ਕਿੰਨੇ ਟਾਈਮ ਦੀ? M8864 HLDB ਦੀ।
ਤੇ ਇਹ ਹਿਸਾਰ ਬੋਇਨ ਦਾ ਬੁੱਲ ਹੈ ਬਾਈ ਆਪਣਾ, ਨਾਮ ਨਹੀਂ ਧਿਆਨ ਚ ਆਉਂਦਾ ਮੇਰੇ।
ਠੀਕ ਹੈ, ਕੋਈ ਗੱਲ ਨਹੀਂ, ਉਹ ਤਾਂ ਤੇਰੇ ਕੋਲ ਲਿਖਿਆ ਹੀ ਹੋਊ।
ਹਾਂ, ਲਿਖਿਆ ਹੋਇਆ, ਮੈਂ ਉਹ ਦੱਸ ਦੂੰਗਾ।
ਠੀਕ ਆ, ਚਾਰ ਥਾਣਾ।
ਹਾਂ ਹਾਂ, ਚਾਰ ਹੀ ਥਣ ਹੈ, ਕਿਸੇ ਪਸ਼ੂ ਦੇ ਵੱਧ ਥਣ ਨਹੀਂ ਮਿਲਦਾ ਬਾਈ।
ਠੀਕ ਆ, ਠੀਕ ਆ।
ਹਾਂ,
ਇੱਕ ਆ ਮਾੜਾ ਲੰਬਾ ਦਿਖਾਉਂਦੀ ਆ ਕਿ ਇਹ ਨਾਲ ਕੋਈ ਬੱਚਾ ਬੁੱਚਾ ਫੜ ਲੈਂਦਾ?
ਇਹ ਬਾਈ ਇਹ ਨਾ ਹੁਣ ਜਿੱਦੇ ਦੀ ਗੱਭਣ ਦਿਖਾਉਣ ਲੱਗੀ ਹੈ, ਉਹਦੇ ਦੇ ਇਹਨੂੰ ਉਹ ਹੋ ਗਿਆ।
ਅੱਛਾ, ਠੀਕ ਆ, ਠੀਕ ਆ, ਫਿਰ ਤਾਂ ਉਹ ਨਾਰਮਲ ਹੈ, ਤਾਂ ਵਾਧੇ ਘੱਟਦੇ ਰਹਿਣ।
ਹਾਂ, ਉਹ ਕੋਈ ਉਹ ਨਹੀਂਗਾ।
ਹਾਂ,
ਹਾਂ, ਥਣਾ ਥੁਣਾ ਵਾਲਾ ਕੋਈ ਕਿਸੇ ਪਾਸੇ ਕੋਈ।
ਇਹ ਕਿੰਨੇ ਟਾਈਮ ਦੀ ਚੈੱਕ ਹੋ ਗਈ?
ਇਹ ਵੀ ਉਹਦੇ ਇਕੱਠੇ ਦੇ ਇੱਕੇ ਦਿਨ ਹੀ ਇਹ ਆਈ ਹੋਈ ਸੀ ਬਾਈ, ਇਹ ਵੀ 40 45 ਦਿਨਾਂ ਦੇ ਵਿੱਚ ਵਿੱਚ ਵਾਲੀ ਹੈ ਗੱਭਣ।
ਠੀਕ ਹੈ, ਵੀ ਗੱਭਣ ਆ। ਠੀਕ ਆ, ਠੀਕ ਆ।
ਹਾਂ, ਇਹਦਾ ਬਾਈ 80,000 ਰੁਪਿਆ ਮੁੱਲ ਹੈ।
ਇਹਦਾ ਕੀ ਮੁੱਲ ਆ ਬਾਈ? ਉੱਚੀ ਲੰਮੀ ਬਹੁਤ ਆ। 80,000।
ਹਾਂ,
ਕਿੰਨੇ ਦੀ ਛੱਡ ਦੇਗਾ ਜਾਇਜ਼ ਜੀ?
ਬਸ ਮਾਨ ਤਾਨ ਕਰ ਦਾਂਗੇ, ਝੋਟੀ ਬਹੁਤ ਡਬਲ ਆ ਬਾਈ।
ਨਹੀਂ ਵਾਕਈ ਬਾਈ, ਨਹੀਂ ਨਾ ਮੈਂ ਆਪ ਦੇਖਦਾ ਬਈ ਮੰਡੀਆਂ 'ਚ ਜਮਾ ਮਰੀਆਂ ਮਰੀਆਂ ਲੋਕ ਮੰਗ ਕੇ ਖੜ ਜਾਂਦੇ ਆ, ਰਿਕਾਰਡ ਵਾਲਾ ਤਾਂ ਪਸ਼ੂ ਮਿਲਦਾ ਨਹੀਂ।
ਹਾਂ ਹਾਂ, ਮਿਲਦਾ ਨਹੀਂ ਬਾਈ।
ਵੀਡੀਓ ਦੇਖ ਲਓ ਸਾਰੀ ਬਈ, ਕੋਲੇ ਆ ਜਾਓ, ਤਸੱਲੀ ਕਰ ਲਿਓ ਭਵਾਂ ਦੀ। ਆਪਾਂ ਇਹ ਬੰਦੇ ਦੀ ਗਾਰੰਟੀ ਲੈ ਸਕਦੇ ਆ ਯਾਰ, ਹੋਰਾਂ ਦਾ ਆਪਾਂ ਲੈਂਦੇ ਨਹੀਂ ਗਾਰੰਟੀਆਂ ਬਈ। ਇਹ ਬੰਦੇ ਦੇ ਯਕੀਨ ਆ, ਜੈਨੂਅਨ ਚੀਜ਼ ਆ। ਆ ਬਈ ਦੋ ਗਾਂਆਂ ਵੀ ਸੇਲ।
ਇਹ ਦੋ ਸਾਹੀਵਾਲ ਗਾਈਆਂ ਬਾਈ।
ਅੱਛਾ,
ਹਾਂ,
ਇਹਨਾਂ ਦੀ ਕੀ ਡਿਟੇਲ ਆ?
ਇਹ ਬਾਈ ਆਹ ਗਾਂ ਹੈਗੇ ਚੌਥੇ ਸੂਏ ਸੂਣਾ ਇਹਨੇ, ਤੇ ਇਹ ਬਾਈ ਬਸ 20 ਦਿਨ ਹੀ ਰਹਿ ਗਏ ਤੇ ਸੂਣ ਦੇ,
ਅੱਛਾ, ਕਿੰਨੇ ਟਾਈਮ ਦੀ ਗੱਭਣ ਹੈ? ਅੱਛਾ ਬਾਈ।
ਸੂਣ ਦੇ 20 ਦਿਨ ਰਹਿ ਗਏ, ਚੌਥੇ ਸੂਏ ਸੂਣਾ। ਇਹ ਬਾਈ 22 ਤੋਂ 23 ਕਿਲੋ ਦੁੱਧ ਦਿੰਦੀ ਹੈ ਗਾਂ ਜਦੋਂ ਤਾਜ਼ੀ ਹੁੰਦੀ ਹੈ, ਤੇ ਇੱਕ ਇਹਨੇ ਹਟਣਾ ਨਹੀਂ ਦੁੱਧੋਂ ਬਾਈ।
ਅੱਛਾ, ਹਾਂ, ਅੱਛਾ ਬਾਈ।
ਹਾਂ, ਤੁਸੀਂ ਦੇਖੋ ਐਡੀ ਸੀਲ ਗਾਂ ਬਾਈ, ਛੋਟਾ ਜਿਹਾ ਜਵਾਕ ਆ ਮੇਰੇ 4 ਸਾਲ ਦਾ ਹਨਾ, ਇਹਦੇ ਨਾਲ ਹੀ ਖੇਡੀ ਜਾਂਦਾ।
ਹਾਂ ਹਾਂ,
ਆ ਦੇਖੋ, ਹਜੇ ਤਾਂ ਮੰਨ ਲਾ ਵੀ ਲਾਉਣਾ ਸਟਾਰਟ ਕਰਿਆ ਇਹਨੇ ਬਾਈ।
ਠੀਕ ਆ ਬਾਈ। ਹਾਂ ਹਾਂ।
ਤੇ ਮੰਨ ਲਓ ਬਹੁਤ ਚੰਗੀ ਗਾਂ, ਬਹੁਤ ਜ਼ਿਆਦਾ।
ਇਹ ਕਿਹੜੇ ਸੀਮਨ ਤੋਂ ਗੱਭਣ ਆ?
ਇਹ ਸਨਸਨੀਵਾਲ ਕੋਲੇ ਕੇਸਰੀਓ ਬੁੱਲ ਆ ਬਾਈ।
ਠੀਕ ਹੈ।
ਹਾਂ, ਨਾਮਧਾਰੀਆਂ ਤੋਂ ਗਿਆ, ਬਹੁਤ ਚੰਗਾ ਬੁੱਲ ਆ ਉਹ ਸਾਹੀਵਾਲ ਦਾ।
ਹਾਂ ਹਾਂ। HSB ਚ।
ਹਾਂ, ਤੇ ਉਹਨਾਂ ਉਸ ਬੁੱਲ ਤੋਂ ਇਹ ਗੱਭਣ ਆ, ਹੁਣ 20 ਕੁ ਦਿਨ ਰਹਿ ਗਏ ਬਾਈ ਤਕਰੀਬਨ।
ਠੀਕ ਆ। ਠੀਕ ਆ ਬਾਈ, ਠੀਕ ਆ।
ਹਾਂ, ਇਹਦਾ ਮੁੱਲ ਬਾਈ 90,000 ਰੁਪਏ ਕਰਦੇ ਆ।
ਇਹਦਾ ਕੀ ਮੁੱਲ ਕਰਦਾ ਫਿਰ? ਠੀਕ ਹੈ।
ਹਾਂ, ਇਹਦੀ ਮੈਂ ਇੱਕ ਥਾਪੜ ਕੇ ਗਾਰੰਟੀ ਲੈਣਾ ਦੁੱਧ ਦੀ, ਕਿਸੇ ਚੀਜ਼ ਦੀ, ਬੇਸ਼ੱਕ ਦੀ 5 ਬੰਦੇ ਥੱਲੇ ਬਹਿ ਕੇ ਚੋ ਲੈਣਾ।
ਹੂੰ। ਠੀਕ ਆ, ਵੀ ਜਮਾਂ ਹੀ ਵੀ ਨਹੀਂ ਤਾਂ ਵਿੱਚ ਸਾਹੀਵਾਲ ਹੁੰਦਾ ਤੰਗ ਜੇ ਕਰ ਦੇਣਾ ਇਹ ਤਾਂ।
ਬੇਸ਼ੱਕ ਦੀ ਰੋਡ ਤੇ 20 ਬੰਦੇ ਖੜਾ ਲਏ ਬਾਈ, ਬਿਨਾਂ ਰੱਸੇ ਤੋਂ ਮੈਂ ਗਾਂ ਚੋ ਦੂੰ।
ਠੀਕ ਆ ਬਾਈ, ਠੀਕ ਆ।
ਹਾਂ, ਤੇ ਇੱਕ ਵੱਡੀ ਇਹ ਚ ਸਾਰਿਆਂ ਨਾਲੋਂ ਵੱਡੀ ਖਾਸ, ਇਧਰਲਾ ਸਿੰਗ ਊਂ ਟੁੱਟ ਗਿਆ, ਮੀਣਾ ਸੀ, ਸਿੰਗ ਹਿਲਦੇ ਆ ਤੇ ਮੀਣੇ ਆ ਬਾਈ।
ਹਾਂ, ਠੀਕ ਆ ਬਾਈ। ਇਹ ਤਾਂ ਤਕਰੀਬਨ ਫਿਰ ਵੱਛੀਆਂ ਹੀ ਦਿੰਦੀ ਹੋਊ ਹਨਾ।
ਹਾਂ, ਤੇ ਬੱਚੀਆਂ, ਹਾਂ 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 ਬਾਈ, ਕਿਸੇ ਪਾਸੇ ਉਹੀ ਨਹੀਂਗਾ।
ਮੀਣਾ ਪਸ਼ੂ ਮੈਂ ਦੇਖਿਆ ਵੱਛੀਆਂ ਵਾਲੇ, ਬੱਛੀਆਂ ਕੱਟੀਆਂ ਹੀ ਦਿੰਦੇ ਹੁੰਦੇ ਆ। ਹੂੰ। ਠੀਕ ਆ।
ਤੇ ਉਹ ਗਾਂ ਬਾਈ ਸੈਗ ਦੇ ਹੈਗੀ ਐ S29 ਦੀ, ਤੇ ਨੂਰ ਤੋਂ ਗੱਭਣ ਹੈ।
ਤੇ ਉਹ ਬਾਈ S29 ਦੀ, ਨੂਰ ਤੋਂ ਗੱਭਣ ਆ।
ਹਾਂ, ਉਹ ਬਾਈ 6.5 ਮਹੀਨਿਆਂ ਦੀ ਗੱਭਣ ਹੈ।
ਕਿੰਨੇ ਟਾਈਮ ਦੀ ਗੱਭਣ ਆ? ਠੀਕ ਆ। ਡਰਾਈ ਆ ਹੁਣ ਕਿ ਦਿੰਦੀ ਆ?
ਉਹ ਬਸ ਦੁੱਧੋਂ ਛੱਡੀ ਐ ਨਾ, ਉਹਦਾ ਮਾੜਾ ਮੋਟਾ ਜਿਹਾ ਥਣਾਂ 'ਚ ਭਰੀ ਖੜੀ ਐ, ਬਾਹਰਲੇ ਪਾਸੇ ਉਹ ਬੱਚਾ ਖੜਾ ਤੁਹਾਨੂੰ ਦਿਖਾਇਆ ਸੀ।
ਧਾਰਾਂ ਹੀ ਆ ਬਸ, ਧਾਰਾਂ ਹੀ ਆ। ਹਾਂ, ਠੀਕ ਆ ਵੀਰੇ, ਠੀਕ ਆ।
ਹਾਂ, ਇਹਦਾ ਮੁੱਲ ਬਸ ਜਾਇਜ਼ ਹੀ ਕਰਨਾ, ਦੇਣ ਲੈਣ ਜੀ ਜਮੀ 40,000 ਰੁਪਏ ਦੀ ਦੇਣੀ ਆ ਬਾਈ।
40,000 ਦੀ।
ਹਾਂ, ਮੂੰਹੋਂ ਇਹ ਚਾਰ ਦੰਦ ਆ ਬਾਈ।
ਠੀਕ ਆ ਬਾਈ, ਠੀਕ ਆ।
ਹਾਂਜੀ,
ਇੱਕ ਵਾਰੀ ਨੰਬਰ ਜ਼ਰੂਰ ਬੋਲ ਦੇ ਬਾਈ ਲਾਸਟ ਤੇ ਤੂੰ ਆਪਦਾ ਫੇਰ।
8264238019 ਬਾਈ।
ਠੀਕ ਆ ਬਾਈ। ਤਕਰੀਬਨ ਆਪਾਂ ਲਗਭਗ ਇੱਕ ਉਹ ਛੋਟੀ ਕੱਟੀ ਰਹਿ ਗਈ ਹਨਾ ਬਾਈ?
ਹਾਂ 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 ਬਾਈ, ਛੋਟੀ
ਆ ਜਾ ਫਿਰ, ਉਹ ਵੀ ਤੈਨੂੰ ਦੱਸ ਹੀ ਦੱਗੇ ਆ ਸੱਜਣਾ ਨੂੰ ਵੀਡੀਓ 'ਚ।
ਉਹ ਬਾਈ ਤਕਰੀਬਨ 9-10 ਮਹੀਨਿਆਂ ਦੀ ਕੱਟੀ ਆ ਉਹ।
ਹਾਂ, ਲੈ ਬਾਈ, ਜਮੇ ਜੇ ਘੱਟ ਪੈਸੇ ਲਾਉਣੇ ਆ ਤੇ ਚੰਗੀ ਕੋਈ ਮੋਹਰਾ ਕੱਟੀ ਲੈਣੀ ਆ ਛੋਟੀ।
ਹਾਂ, ਮੋਹਰਾ ਕੱਟੀ ਹੈ, ਬਿਲਕੁਲ ਪਿਓਰ ਮੋਹਰਾ ਦੀ ਹੈ।
ਹਾਂ,
ਤੇ ਚਾਰ ਹੀ ਥਣ ਆ ਬਾਈ, ਥੋੜੀ ਜਿਹੀ ਪੂਛ ਚਿੱਟੀ ਹੈ, ਨਾਰਮਲ ਨਾਰਮਲ ਇੰਚ ਕ ਹੈ।
ਇਹ ਤਾਂ ਨਾਰਮਲ ਹੁੰਦੇ ਨੇ 19। ਹਾਂ,
ਤੇ ਪੂਰਾ ਆ ਦੇਖੋ ਪਿੱਛੇ ਲੱਗੇ ਆ ਥਣ ਸਾਰੇ, ਇੱਥੇ ਹੀ ਲੱਗੇ ਪਏ ਆ।
ਆ ਥਣ ਦੇਖ ਲਓ। ਜੇ ਕੋਈ ਕਹਿੰਦਾ ਨਾ ਵੀ ਘੱਟ ਲਾਉਣੇ ਆ ਪੈਸੇ ਤੇ ਸਾਨੂੰ ਕੋਈ ਮੋਹਰਾ ਦੀ ਕੱਟੀ, ਆ ਦੇਖੋ ਬਈ, ਗੈਪ ਦੇਖੋ ਕੱਟੀ ਦੇ ਥਣਾਂ ਦਾ, ਨਿੱਕੀ ਜਿਹੀ ਹੈਗੀ ਆ।
ਹਾਂ,
ਇਹਦਾ ਕੀ ਮੁੱਲ ਕਰਦਾ? ਜਮਾ ਜਾਇਜ਼ ਗਿਫਟ ਹੀ ਦੇ ਦੇ ਕਿਸੇ ਨੂੰ ਯਾਰ।
ਇਹਦਾ ਬਾਈ 15,000 ਰੁਪਏ ਕਰਦੇ ਆ, 15,000 ਰੁਪਏ ਛੱਡ ਦਾਂਗੇ ਬਾਈ।
15 ਛੱਡ ਦੇਗਾ 12 ਦੀ? ਚੱਲ 12 ਦੀ ਛੱਡ ਦੀ ਯਾਰ, ਕਿਸੇ ਨੇ ਜਮਾ ਘੱਟ ਲਾਉਣੇ ਹੁੰਦੇ ਆ, ਕੋਈ ਗਰੀਬ ਗੁਰਬਾ ਘੱਟ ਪੈਸਿਆਂ ਵਾਲਾ ਆ ਲੈ ਜਾਓ।
ਹਾਂਜੀ।
ਲੈ ਬਈ, 12,000 ਦੀ ਮੋਹਰਾ ਨਸਲ ਦੀ ਕੱਟੀ, ਜਮਾ ਘੈਂਟ ਜਮਾ।
ਹਾਂਜੀ,
ਲੈ ਮਿੱਤਰੋ, ਤੁਹਾਨੂੰ ਆਪਾਂ ਅੱਜ ਤਕਰੀਬਨ 7-8 ਨਗ ਦਿਖਾਤੇ ਚੰਗੇ ਰਿਕਾਰਡ ਵਾਲੇ। ਜਿਹੜਾ ਵੀ ਪਸੰਦ ਆਉਂਦਾ, ਬੁਰਜ ਸੇਮਾ ਬਾਈ ਦਾ ਪਿੰਡ ਆ, ਸੰਦੀਪ ਬਾਈ ਦੇ ਘਰੋਂ ਵੀਡੀਓ ਸੀ, ਤੇ ਆ ਜਿਓ ਕੋਲੇ ਤਸੱਲੀ ਕਰਕੇ ਤੁਸੀਂ ਸਾਰਿਆਂ ਚੋਂ ਕੋਈ ਮਰਜ਼ੀ ਜਾਂ ਇਕੱਠੇ ਵੀ ਸਾਰੇ ਖਰੀਦ ਸਕਦੇ ਹੋ ਬਾਈ। ਜੇ ਸਾਰੇ ਕੋਈ ਇਕੱਠੇ ਖਰੀਦੂ ਤਾਂ ਆਹ ਕੱਟੀ ਫ੍ਰੀ ਦੇ ਦੀ ਯਾਰ, ਗਿਫਟ ਕਰ ਦੇਗਾ।
ਇਹ ਬਾਈ ਹਾਂ ਗਿਫਟ ਕਰ ਦਾਂਗੇ, ਗਿਫਟ ਕਰ।
ਚੱਲ ਠੀਕ ਆ ਬਾਈ। ਜੇ ਸਾਰੇ ਨਗ ਬਾਈ ਕਹਿੰਦਾ ਕੋਈ ਇਕੱਠੇ ਖਰੀਦੂਗਾ, ਆਹ ਛੋਟੀ ਕੱਟੀ ਬਾਈ ਕਹਿੰਦਾ ਆਪਾਂ ਗਿਫਟ ਕਰ ਦਾਂਗੇ ਵੀਰੇ। ਲੋ ਬਾਈ।